ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਵੀਰ ਜਵੰਦਾ ਵੱਲੋਂ ਬਹੁਤ ਹੀ ਮਾੜੀ ਖਬਰ ਆਈ ਕਿ ਉਹ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ ਜੀ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਉਹਨਾਂ ਦੀ ਯਾਦ ਵਿੱਚ ਕੁਝ ਲਾਈਨਾਂ ਲਿਖੀਆਂ ਜੀ। ਉਹ ਪੂਰਾ ਨਹੀਂ ਹੋਣਾ ਪੈ ਗਿਆ ਜਿਹੜਾ ਘਾਟਾ, ਪਰਿਵਾਰ ਉੱਤੇ ਤਰਸ ਰੱਬਾ ਕਰਦਾ ਤੂੰ ਮਾਸਾ। ਪੂਰਾ ਨਹੀਂ ਹੋਣਾ ਪੈ ਗਿਆ ਜਿਹੜਾ ਘਾਟਾ, ਪਰਿਵਾਰ ਉੱਤੇ ਤਰਸ ਰੱਬਾ ਕਰਦਾ ਤੂੰ ਮਾਸਾ। ਅੱਜ ਤੱਕ ਜਿੰਨੇ ਵੀ ਗੀਤ ਗਾਏ, ਨਾਂ ਉਹਦੇ ਵਿੱਚ ਇੱਕ ਮਾੜਾ ਸੀ। ਲੋਕਾਂ ਕੀਤੀਆਂ ਦੁਆਵਾਂ ਉਂਝ ਬਹੁਤ, ਪਰ ਮੌਤ ਆ ਕੁਲੈਹਣੀ ਜਿੱਤ ਗਈ। ਲੋਕਾਂ ਕੀਤੀਆਂ ਦੁਆਵਾਂ ਉਂਝ ਬਹੁਤ, ਪਰ ਮੌਤ ਆ ਕੁਲੈਹਣੀ ਜਿੱਤ ਗਈ। ਹਾਏ, ਮੌਤ ਆ ਕੁਲੈਹਣੀ ਜਿੱਤ ਗਈ। ਵਾਹਿਗੁਰੂ ਰਾਜਵੀਰ ਜਵੰਦਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਸਤਿ ਸ੍ਰੀ ਅਕਾਲ ਜੀ।